ਵੀਡੀਓ ਬਣਾ।
ਲੱਗ ਗਿਆ ਜਾ।
ਆਹ ਜਾਂਦਾ ਈ, ਦੂਰ ਵਾਹਵਾ ਜਾਂਦੇ ਆ।
ਲੱਗ ਗਿਆ ਨਾ।
ਹਾਂ, ਹਾਂ।
ਪਛਾਣ ਮੁੜਦਾ ਹੁੰਦਾ, ਲੱਗ ਗਿਆ ਬੰਦੇ ਨੂੰ ਕੁਛ ਹੁੰਦਾ।
ਹੈਂ?
ਬੰਦੇ ਦੀ ਚੀਜ਼ ਸਾਰੀ ਡਰਦੀ ਐ, ਭਾਵੇਂ ਸ਼ੇਰ ਆ ਜਾਏ ਆਪਣੇ ਨਾਲ।
ਅੱਛਾ। ਇਹ ਨਾ ਹੁੰਦੀ ਆ ਆਪਣੇ ول نوں ہو جائے سدھا، آہندا وے ਭੈਣ ਚੋਦੋ ਤੁਹਾਡੇ ਨਾਲ ਕਰ ਦਾਂਗਾ۔
اک اک لکیا۔
ਵੱਟੇ ਵੱਟ ਜਾਂਦਾ ਈ، ਹੈ ਨਾ؟
ہاں۔ ایہنوں پھڑاں پوچھوں میں؟
آہو، پوچھوں پھڑ لا ایہنوں تے چک کے ਮਾਰ ਮੇਰੇ ول نوں۔ ਜਾਂਦਾ ਈ، ਜਾਂਦਾ ਈ ਜੁੱਟ تے۔
لا لینے پیندی۔
ਜਾਣ ਦੇ ਉਹਨੂੰ ਕਿ۔
ਠੂੰਗੇ ਮਾਰਦੀਆਂ ਲਾ ਲੈਣੇ, ਉਹ ਸੱਟ ਮਾਰਦੀ ਹੋਏ।
ਇਹ ਲਾਲੜੀਆਂ ਕਾਹਤੋਂ ਠੂੰਗੇ ਮਾਰਦੀਆਂ ਇਹਦੇ ਨਾਲ?
ਲਗਦੀ ਹੁੰਦੀ, ਆਂਡੇ ਖਾਏ ਨੇ ਇਹਨਾਂ ਦੇ।
ਦੁਸ਼ਮਣੀ ਹੈ ਨਾ, ਹੈ ਨਾ?
ਦੁਸ਼ਮਣੀ ਆ।
ਲਓ ਜੀ।
ਬਹੁਤ ਸੱਪ ਜ਼ਬਰਦਸਤ। ਇਹ ਜੋੜਾ ਉਦਣ ਨਾ, ਦੋਵੇਂ ਆਪਸ ਵਿੱਚ ਵੀ دوویں لگے ਘੁਲਦੇ। ਉਹ ਮੁੜ ਜਾਂਦੇ ਸਾਰੇ।
ਇਹ ਆਪਣੇ ول نوں ਆਊਗਾ?
ਨਹੀਂ, ਨਹੀਂ।
ਨਹੀਂ ਆਊਗਾ।
ਲੱਗ ਗਿਆ ਹੋਰ।
ਆਉਂਦਾ ਈ ਕੰਜਰ ਦਿਆ ਆਪਣੇ ول نوں।
ਮੁੜਿਆ ਮੈਂ।
<laughs> ਤੂੰ ਪਛਾਂ ਖਲੋ ਗਿਆ।
ਮੈਂ ਪਛਾਂ ਪੈਰ ਪੁੱਟ ਲਿਆ ਸੀ।
ਹੁਣ ਕਿੱਧਰ ਚਲ ਗਿਆ?
ਖੁੱਡ ਲੱਭਦਾ।
ਲੱਭਦਾ ਖੁੱਡ ਈ ਆ।
ਲੱਭਦਾ ਖੁੱਡ ਈ ਆ।
ਹਾਂ।
ਲਾਲੇ ਨੇ ਹੁਣ ਡੰਗ ਮਾਰਿਆ ਪਰੇ। ਮੁੜਿਆ।
ਡੰਗ ਕਿੱਥੇ ਮਾਰਨਾ ਵਿਚਾਰੇ ਨੇ।
ਨਹੀਂ ਲੱਭਣ ਦੀ ਖੁੱਡ।
ਖੁੱਡ ਨਹੀਂ ਲੱਭਣ ਦੀ ਉਹਨੂੰ।
ਮੈਂ ਤਾਂ ਨਾ ਇਹਨੂੰ ਬਚਾ ਦਈਏ।
ਕਿਹਨੂੰ ਬਚਾ ਦਈਏ? ਲਾਲੜੀ ਨੂੰ ਬਚਾ ਦਈਏ, ਸੱਪ ਨੂੰ ਬਚਾ ਦਈਏ?
ਸੱਪ ਨੂੰ।
ਬਚਿਆ ਈ ਆ ਮਾਮਾ।
ਉਹ ਵੜ ਗਏ, ਵੜ ਗਏ ਲਾਗੇ ਜਾ।
ਆਪ ਬਚ ਲਾ ਇੰਨਾ ਬੜਾ। ਖੁੱਡ ਗਾੜੀ ਖੁੱਡ ਜਾਂਦੀ ਨਹੀਂ ਗਾ।
ਅੱਧਾ ਖੁੱਡ ਜੇ ਗਾੜੀ ਬੰਦ ਹੋ ਗਈ ਆ। ਪੂਛੋਂ ਫੜ ਕੇ ਭੜਕਾਉਣਾ ਬਾਹਰ ਨੂੰ ਮੈਂ।
ਅੱਛਾ, ਤੂੰ ਫੜ ਕੇ ਲਾਏਗਾ?
ਆਹੋ।
ਜ਼ਹਿਰੀਲਾ ਬੜਾ ਈ, ਮਰਨਾ ਈ।
ਰਹਿਣ ਦੇ।
ਵਿਚਾਰੇ ਨੇ ਜਾਨ ਬਚਾਈ ਉਹ ਲਾਲੜੀਆਂ।
ਘੁੰਮਿਆ ਤੇ ਤੂੰ ਉਧਰ ਹੋ ਗਿਆ, ਮੈਂ ਉਧਰ ਹੋ ਗਿਆ, ਭੱਜਣਾ ਕਿਸੇ ਬੰਨੇ ਵੀ ਨਹੀਂ ਜਾਣਾ। ਕਦੀ ਉਧਰ ਭੱਜਣਾ, ਕਦੀ ਉਧਰ ਭੱਜਣਾ ਉਹਨੇ।
ਲਓ ਜੀ, ਸੱਪ ਵੇਖ ਕਿੱਡਾ ਤਗੜਾ ਸੱਪ ਆ। ਕੋਬਰਾ ਏ।
ਫੜ ਗਈ।
ਸਾਲਾ ਇੱਧਰ ਖੁੱਡੇ 'ਚ ਕਿਸੇ ਹੋਰ ਤੇ ਨਹੀਂ ਨਿਕਲਿਆ।
ਇੱਧਰ ਤੇਰੇ ਨਿਕਲਦਾ ਹੁੰਦਾ ਈ।
ਉਹ ਕਿਉਂ ਮਾਰਦਾ ਵਾ?
ਤੇਰੇ ਪੈਰ ਥੱਲੇ ਆ ਗਏ।
ਕੋਈ ਨਹੀਂ, ਆ ਲੈਣ ਦੇ, ਹੁਣ ਨਹੀਂ ਡਰ ਕੋਈ।
ਵੇਖ ਲੈ।
ਸੜਕ ਤੇ ਨਹੀਂ ਭੱਜਿਆ ਜਾਣਾ, ਸੜਕ ਤੇ ਭੱਜ ਲਾਂਗੇ ਆਪਾਂ।
ਨਿਕਲੂ ਕਿਵੇਂ?
ਵੜ ਗਿਆ ਈ ਸਾਰਾ, ਹੈਂ। ਫੜਾਂ ਇਹਨੂੰ ਹੁਣ? ਹੈਂ ਓਏ।
ਫੜ ਮਾੜਾ। ਇਹ ਕਿੱਥੋਂ ਨਿਕਲਿਆ ਆਣਾ? ਤੂੰ ਫੜ ਲਾ ਪੂਛੋਂ। ਫੜ ਲਾ, ਫੜ ਲਾ ਪੂਛੋਂ, ਗੱਲ ਕੋਈ ਨਹੀਂ।
ਤੁਹਾਡੀ ਭੈਣ ਨੂੰ।
ਤੇਰਾ ਭਲਾ।
ਆਹ ਲਓ ਜੀ, ਸੱਪ ਫੜਿਆ ਗਿਆ।
Daler Singh ਠੇਕੇਦਾਰ ਨੇ ਪੂਛੋਂ ਸੱਪ ਫੜ ਲਿਆ ਜੀ ਅੱਜ, ਉਹ ਵੀ ਫਨੀਅਰ।
ਆਹ ਵੇਖ ਕਿੱਡਾ ਵੱਡਾ ਸੱਪ।
ਫਨੀਅਰ ਸੱਪ।
ਆਉਂਦਾ ਪਛਾਂ ਨੂੰ?
ਆਉਣਾ ਕਿੱਥੇ ਇਹਨੇ ਹੁਣ? ਹੱਥ ਕਿਹਦਾ ਪੈ ਗਿਆ? ਲੋਹਾ ਤੇ ਹੋਇਆ ਹੱਥ।
ਇਹ ਜੇ ਸੱਪ ਬਹੁਤ ਲੰਮਾ ਸੀ।
ਇਹਨੂੰ ਕੱਢਣ ਲੱਗੇ ਸੀ ਬਾਹਰ।
ਛੱਡ ਖੜਾ।